ਰੋਲ ਹੈ ਜੀ?
ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ cm Bhagwant Mann ਦੇ ਵੱਲੋਂ ਮੋਹਾਲੀ ਕੀਤੀ ਗਈ ਸੀ, ਪਰ ਹੁਣ ਉਹਨਾਂ ਦੇ ਜ਼ਿਲ੍ਹੇ ਦੇ ਵਿੱਚ ਇਹਦੀ ਸ਼ੁਰੂਆਤ ਵਿਧਾਇਕ ਨਰਿੰਦਰ ਕੌਰ ਭਰਾਜ ਦੇ ਵੱਲੋਂ ਕੀਤੀ ਗਈ ਆ। ਇਸ ਵਕਤ ਅਸੀਂ ਪਿੰਡ ਮੰਗਵਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਖੁਦ ਅ, ਵਿਧਾਇਕ ਨਰਿੰਦਰ ਕੌਰ ਆਪਣੇ ਸਾਥੀਆਂ ਦੇ ਨਾਲ ਲੋਕਾਂ ਦੇ ਘਰ ਘਰ ਜਾ ਕੇ ਜਿਹੜੀ ਹੈਗੀ ਆ ਨੋਮੀਨੇਸ਼ਨ ਇਹ ਫਾਈਲ ਕਰ ਰਹੇ ਨੇ। ਸਭ ਤੋਂ ਪਹਿਲਾਂ ਇੱਕ ਸੌਫਟ ਜਿਹੜਾ ਹੈਗਾ ਆਨਲਾਈਨ ਨੋਮੀਨੇਸ਼ਨ ਕਰਨੀ ਪੈ ਰਹੀ ਹੈ, ਜਿਸ ਤੋਂ ਬਾਅਦ ਲੋਕਾਂ ਦੇ ਕਿਤੇ ਘਰ ਦੇ ਵਿੱਚ ਜਿਹੜੇ ਜਾ ਕੇ ਹੈਗੇ ਨੇ ਹਾਰਡ ਕਾਪੀਜ਼ ਪਹੁੰਚ ਜਾਣਗੀਆਂ, ਜਿਹਦੇ ਨਾਲ ਕਿਤੇ ਨਾ ਕਿਤੇ ਨੱਬੇ ਫੀਸਦੀ, ਜਿਸ ਤਰੀਕੇ ਨਾਲ ਦਾਅਵਾ ਕਰ ਰਹੀ ਆ ਸਰਕਾਰ ਕਿ ਨੱਬੇ ਫੀਸਦੀ ਹਸਪਤਾਲਾਂ ਦੇ ਵਿੱਚ ਲੋਕਾਂ ਦਾ ਫ੍ਰੀ ਇਲਾਜ ਹੋਊਗਾ। ਮੈਨੂੰ ਕਿਸ ਤਰੀਕੇ ਨਾਲ ਦੇਖਦੇ ਹੋ, ਪਿੰਡ ਮੰਗਵਾਲ ਦੀ ਤੁਸੀਂ ਸ਼ੁਰੂਆਤ ਕੀਤੀ ਆ, ਕਿੰਨੇ ਕੁ ਲੋਕਾਂ ਦੇ ਜਾ ਚੁੱਕੇ ਤੇ ਕਿਸ ਤਰੀਕੇ ਦਾ ਤੁਹਾਡਾ ਮਿਸ਼ਨ ਰਹੂਗਾ?
ਅ, ਦੇਖੋ, ਸਾਡਾ ਮਿਸ਼ਨ ਦਾ ਪੈਂਹਠ ਲੱਖ ਪਲੱਸ ਪਰਿਵਾਰਾਂ ਦੇ ਕੋਲ ਜਾਣ ਦਾ ਹੈਗਾ ਤੇ ਅੱਜ ਸੰਗਰੂਰ ਦਾ ਪਿੰਡ ਮੰਗਵਾਲ ਹੈਗਾ। ਮੰਗਵਾਲ ਮੈਂ ਹੁਣ ਦੂਸਰੇ ਘਰ ਦੇ ਵਿੱਚ ਜਿਹੜੀ ਖੜੀ ਆ ਤੇ ਅਸੀਂ ਜਿਹੜਾ ਇਹ ਕਾਰਡ ਬਣਾਉਣ ਜਾ ਰਹੇ ਹਾਂ। ਸੋ ਬਹੁਤ ਵੱਡੀ ਜਿਹੜੀ ਸੌਗਾਤ ਆ ਜਿਹੜੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੀ ਦਿੱਤੀ ਹੈ। ਸੋ ਕੱਲ੍ਹ ਦੇ ਦਿਨ ਜਿਹੜਾ ਇਤਿਹਾਸਕ ਫੈਸਲਾ ਪੰਜਾਬ ਦੇ ਵਿੱਚ ਲਿਆ ਗਿਆ ਔਰ ਉਸ ਦੇ ਦੌਰਾਨ ਅੱਜ ਪੰਜਾਬ ਦੇ ਲੋਕ ਜਿਨ੍ਹਾਂ ਨਾਲ ਅਸੀਂ ਵਾਅਦੇ ਕੀਤੇ ਸੀਗੇ, ਸਿਹਤ ਗਰੰਟੀਆਂ ਦਿੱਤੀਆਂ ਸੀਗੀਆਂ, ਮੈਂ ਸਮਝਦੀ ਹਾਂ ਕਿ ਅੱਜ ਉਹ ਗਰੰਟੀ ਆ ਜਿਹੜੀ ਹੰਡਰਡ ਪਰਸੈਂਟ ਆ ਜਿਹੜੀ ਉਹ ਪੂਰੀ ਹੋ ਚੁੱਕੀ ਹੈ, ਕਿਉਂਕਿ ਪਹਿਲਾਂ ਚਾਹੇ ਮੁਹੱਲਾ ਕਲੀਨਿਕਸ ਦੇ ਵਿੱਚ ਚਾਹੇ ਦਵਾਈਆਂ, ਟੈਸਟ ਫ੍ਰੀ ਹੁੰਦੇ ਰਹੇ ਨੇ ਤੇ ਹੁਣ ਅੱਜ ਜਿਨ੍ਹਾਂ ਨੂੰ ਕਿਸੇ ਨੂੰ ਇਲਾਜ ਦੀ ਲੋੜ ਹੈ, ਕੋਈ ਐਡਮਿਟ ਹੁੰਦਾ, ਤਾਂ ਉਹਨਾਂ ਲੋਕਾਂ ਨੂੰ ਉਹ ਗਰੰਟੀ ਹੈ ਜਿਹੜੀ ਪੂਰੀ ਹੋ ਰਹੀ ਹੈ। ਕਿਉਂਕਿ ਦੇਖੋ, ਜਿਹੜੇ ਪੰਜਾਬ ਦੇ ਵਿੱਚ ਅਸੀਂ ਆਮ ਲੋਕ ਆ, ਇੱਕ ਮਿਡਲ ਕਲਾਸ ਫੈਮਿਲੀ ਆ, ਉਹਨਾਂ ਦੇ ਕੋਲ ਕਿਸੇ ਕੋਲ ਵੀ ਇਲਾਜ ਦੀ ਲਈ ਕੋਈ ਲੱਖਾਂ ਰੁਪਈਆ ਉਹਨਾਂ ਦੇ ਕੋਲ ਘਰਾਂ 'ਚ ਨਹੀਂ ਹੁੰਦਾ ਹੈਗਾ। ਸੋ ਜਾਂ ਤਾਂ ਲੋਕ ਇਲਾਜ ਦੀ ਥੋੜ੍ਹੋਂ ਜਿਹੜੇ ਉਹ ਇਸ ਦੁਨੀਆ ਤੋਂ ਤੁਰ ਜਾਂਦੇ ਆ, ਜਾਂ ਜਿਹੜੇ ਪਰਿਵਾਰ ਕੋਈ ਮਾੜੀ ਮੋਟੀ ਕੋਈ ਅਪਰੋਚ ਕਰਕੇ ਜਾਂ ਕੋਈ ਇਕੱਠਾ ਕਰਕੇ ਲਾਉਂਦੇ ਆ, ਜਾਂ ਆਪਣਾ ਘਰ, ਕੋਈ ਮਕਾਨ, ਕੋਈ ਗਹਿਣੇ ਵੇਚ ਕੇ ਗਿਰਵੀ ਰੱਖ ਕੇ ਬੰਦੇ ਆਪਣੇ ਪਰਿਵਾਰਕ ਜੀਆਂ ਦਾ ਇਲਾਜ ਕਰਾਉਂਦੇ ਸੀਗੇ। ਸੋ ਉਸ ਚੀਜ਼ ਨੂੰ ਦੇਖਦੇ ਹੋਏ ਅੱਜ ਮੁੱਖ ਮੰਤਰੀ ਸਾਹਿਬ ਨੇ ਵੱਡਾ ਦਿਲ ਦਿਖਾਉਂਦੇ ਹੋਏ ਪੰਜਾਬ ਦੇ ਲੋਕਾਂ ਨੂੰ ਇਹ ਸੌਗਾਤ ਦਿੱਤੀ ਆ।
ਅਸੀਂ ਇਹ ਤਸਵੀਰਾਂ ਵੀ ਦਿਖਾ ਦੇ, ਨਾਲ ਦੇ ਨਾਲ ਕੰਮ ਵੀ ਭਾਈ ਸਾਹਿਬ ਕਰ ਰਹੇ ਨੇ, ਹਨਾ ਮੈਮ?
ਔਰ
ਇੱਧਰ ਅਗਰ ਆ ਕੇ ਤਾਂ ਨਾਲ ਦੇ ਨਾਲ ਪ੍ਰੋਸੈਸ ਚੱਲ ਰਿਹਾ, ਇਹ ਇਸੇ ਤਰੀਕੇ ਨਾਲ ਘਰ ਘਰ ਜਾ ਕੇ ਹੋਊਗਾ?
ਬਿਲਕੁਲ, ਇਹ ਇਸੇ ਤਰੀਕੇ ਨਾਲ ਸਾਡੀ ਟੀਮ ਆ ਜਿਹੜੀ ਉਹ ਘਰੋਂ ਘਰੀ ਜਾ ਕੇ ਉਹਨਾਂ ਦੇ ਜਿਹੜੇ ਉਹਨਾਂ ਨੂੰ ਅਪਾਇੰਟਮੈਂਟ ਜਿਹੜੀ ਸਲਿੱਪ ਆ ਜਿਹੜੀ ਉਹ ਦੇ ਕੇ, ਨਾਲ ਹੀ ਜਿਹੜਾ ਉਹਨਾਂ ਦਾ ਸੀ ਐਸ ਸੀ ਜਿਹੜਾ ਨੇੜੇ ਕੋਈ ਸੈਂਟਰ ਹੈਗਾ, ਉੱਥੇ ਜਾ ਕੇ ਇਹ ਆਪਣਾ ਅਪਲਾਈ ਕਰਕੇ ਇਹਨਾਂ ਨੂੰ ਹੱਥ ਦੇ ਵਿੱਚ ਜਿਹੜਾ ਉਹ ਕਾਰਡ ਦਿੱਤਾ। ਕੋਈ ਲੰਬੀ ਚੌੜੀ ਫਾਰਮੈਲਿਟੀ ਨਹੀਂ ਹੈ। ਸਾਡੀ ਜਿਹੜੀ ਟੀਮ ਆ, ਪਾਰਟੀ ਦਾ ਸੰਗਠਨ ਆ, ਡਿਪਾਰਟਮੈਂਟ ਨੇ, ਸਾਰੇ ਇਸ ਸੇਵਾ ਦੇ ਵਿੱਚ ਲੱਗੇ ਹੋਏ ਨੇ, ਕਿਉਂਕਿ ਬਹੁਤ ਵੱਡਾ ਮਿਸ਼ਨ ਆ ਤੇ ਲੋਕਾਂ ਨੂੰ ਦੇਣਾ ਜਿਹੜਾ ਸਾਡਾ ਫਰਜ਼ ਬਣਦਾ। ਮੈਂ ਜਿਵੇਂ ਇਸ ਦੇ ਵਿੱਚ ਤੁਸੀਂ ਇੱਕ ਚੀਜ਼ ਹੋਰ ਮੈਂ ਕਲੀਅਰ ਕਰਦਾ, ਕਿਉਂਕਿ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ ਨੇ ਲੋਕਾਂ ਦੇ ਵਿੱਚ ਭਰਮ ਵੀ ਪਾਲਣੇ ਨੇ ਨਾ।
ਕਹਿ ਰਹੇ ਨੇ, ਕਹਿੰਦੇ ਵੀ ਸਿਰਫ ਪ੍ਰਾਈਵੇਟ ਹਸਪੀਟਲ ਨਹੀਂ, ਸਰਕਾਰੀ ਦੇ ਵਿੱਚ ਹੀ ਲੋਕ ਪਹਿਲਾਂ ਵਾਂਗੂ ਧੱਕੇ ਖਾਂਦੇ ਫਿਰਦੇ ਨੇ। ਪ੍ਰਾਈਵੇਟ ਕਿੰਨੇ ਕੁ ਹਸਪੀਟਲ ਨੇ, ਕਿੱਦਾਂ ਦੇ ਹਸਪੀਟਲ ਵਧੀਆ ਜਿਨ੍ਹਾਂ 'ਚ ਇਹ ਸਰਵਿਸ ਫ੍ਰੀ ਮਿਲੂਗੀ?
ਦੇਖੋ, ਇੱਕ ਚੀਜ਼ ਤਾਂ ਉਹ ਮੰਨ ਰਹੇ ਨੇ ਕਿ ਸਰਕਾਰੀ ਦੇ ਵਿੱਚ ਉਹ ਉਹਨਾਂ ਦਾ ਜਿਹੜਾ ਸ਼ਬਦ ਕਹਿ ਰਹੇ ਨੇ ਕਿ ਧੱਕੇ ਖਾਂਦੇ ਫਿਰਨਗੇ, ਤਾਂ ਉਹਨਾਂ ਨੇ ਸੱਤਰ ਸਾਲਾਂ 'ਚ ਕੀਤਾ ਕੀ ਹੈ? ਅੱਜ ਪੰਜਾਬ ਦੇ ਸਰਕਾਰੀ ਹਸਪਤਾਲਾਂ 'ਚ ਦਵਾਈਆਂ ਨੇ ਜਿਹੜੀਆਂ, ਜਿੱਥੇ ਪਹਿਲਾਂ ਡੇਢ ਸੌ ਤਰ੍ਹਾਂ ਦੀ ਦਵਾਈ ਮਿਲਦੀ ਸੀ, ਅੱਜ ਛੇ ਸਾਢੇ ਛੇ ਸੌ ਤਰ੍ਹਾਂ ਦੀਆਂ ਦਵਾਈਆਂ ਮਿਲ ਰਹੀਆਂ ਨੇ। ਸੋ ਉੱਥੇ ਹੀ ਅੱਜ ਜੇ ਕਿਸੇ ਨੂੰ ਇਲਾਜ ਦੀ ਲੋੜ ਪੈ ਜਾਂਦੀ ਆ, ਅੱਗੇ ਸਕੀਮਾਂ ਆਉਂਦੀਆਂ ਸੀ ਪਰ ਉਹ 'ਚ ਸੌ ਤਰ੍ਹਾਂ ਦੀਆਂ ਕੰਡੀਸ਼ਨਾਂ ਲਾ ਲੈਂਦੇ ਸੀ, ਰੌਲਾ ਜ਼ਿਆਦਾ ਪੈ ਪੈ ਜਾਂਦਾ ਸੀ, ਉਹਦੇ ਬੈਨੀਫਿਸ਼ਰੀ ਜਿਹੜੇ ਉਹ ਥੋੜ੍ਹੇ ਹੁੰਦੇ ਸੀਗੇ। ਪਹਿਲੀ ਵਾਰ ਹੋਇਆ ਕਿ ਇਸ ਸਕੀਮ ਦੇ ਵਿੱਚ ਬਿਨਾਂ ਕਿਸੇ ਕੈਟਾਗਰੀ ਤੋਂ, ਕੋਈ ਕੈਟਾਗਰੀ ਨਹੀਂ, ਕੋਈ ਜਾਤ ਪਾਤ ਨਹੀਂ ਹੈਗੀ, ਹਰ ਇੱਕ ਪਰਿਵਾਰ ਦਾ ਜਿਹੜਾ ਕਾਰਡ ਬਣਨਾ ਹੈ। ਕੋਈ ਇਹਦੇ ਵਿੱਚ ਏਜ ਦੀ ਲਿਮਟ ਨਹੀਂ। ਅੱਗੇ ਕੀ ਹੁੰਦਾ ਕਿ ਸੱਠ ਸਾਲ ਤੋਂ ਵੱਧ ਦਾ ਉਮਰ ਦੇ ਬੰਦੇ ਦਾ ਇਲਾਜ ਨਹੀਂ ਹੋਊਗਾ। ਕੀ ਗੱਲ ਭਾਈ, ਇਲਾਜ ਦੀ ਲੋੜ ਤਾਂ ਉਹਨਾਂ ਨੂੰ ਹੀ ਹੈ, ਬਜ਼ੁਰਗਾਂ ਨੂੰ ਲੋੜ ਪੈਂਦੀ ਹੈ। ਸੋ ਚਾਹੇ ਛੇ ਮਹੀਨਿਆਂ ਦਾ ਬੱਚਾ, ਚਾਹੇ ਸੌ ਸਾਲ ਦਾ ਬਜ਼ੁਰਗ ਆ, ਉਹਦਾ ਇਲਾਜ ਵੀ ਇਸ ਦੇ ਵਿੱਚ ਹੋਣਾ। ਔਰ ਜਿਹੜੇ ਹਸਪੀਟਲ ਦੀ ਗੱਲ ਕਰ ਰਹੇ ਨੇ, ਤਕਰੀਬਨ ਸਾਢੇ ਅੱਠ ਸੌ ਤਰ੍ਹਾਂ ਦਾ ਜਿਹੜਾ ਹਸਪੀਟਲ ਹੈ ਜਿਹੜੇ ਇਹਦੇ ਨਾਲ ਅਟੈਚ ਕੀਤੇ ਗਏ ਨੇ, ਤਾਂ ਜੋ ਲੋਕਾਂ ਨੂੰ ਮੌਕੇ ਤੇ ਉਹਨਾਂ ਦੀ ਜਿਹੜੀ ਰੀਚ ਦੇ ਵਿੱਚ, ਉਹਨਾਂ ਦੀ ਅਪਰੋਚ ਦੇ ਵਿੱਚ ਹਸਪੀਟਲ ਉਹਨਾਂ ਨੂੰ ਮਿਲ ਜਾਵੇ ਤੇ ਉੱਥੇ ਇਲਾਜ ਕਰਨ।
ਆਪਾਂ ਹੁਣ ਸੰਗਰੂਰ ਚ ਸੰਗਰੂਰ ਚ ਇੱਕ ਸਿਵ- ਸਿਵਲ ਹਸਪੀਟਲ, ਪ੍ਰਾਈਵੇਟ ਕਿੰਨੇ ਹਸਪੀਟਲ ਨੇ ਸੰਗਰੂਰ ਦੇ?
ਜੇ ਤਕਰੀਬਨ ਵੀਹ ਤਰ੍ਹਾਂ ਦੇ ਹਸਪੀਟਲ ਨੇ ਜਿਹੜੇ ਅਟੈਚ ਕੀਤੇ ਨੇ। ਮੈਂ ਲਿਸਟ ਬਿਲਕੁਲ ਹੈਗੇ ਨੇ, ਉਹ ਮੈਂ ਲਿਸਟ ਤੁਹਾਨੂੰ ਪ੍ਰੋਵਾਈਡ ਕਰਾ ਦਿੰਦੀ ਹਾਂ।
ਤਾਂ ਉੱਨੀ ਦੇ ਲਗਭਗ ਪ੍ਰਾਈਵੇਟ ਹੈਗੇ ਨੇ।
ਜਿਵੇਂ ਬਾਂਸਲ ਆਈ ਹਸਪੀਟਲ, ਬਾਂਸਲ ਹਸਪੀਟਲ ਹੋ ਗਿਆ, ਸਿਮਰਨ ਆਈ ਹਸਪੀਟਲ ਹੋ ਗਿਆ, ਉਮੀਦ ਹੋ ਗਿਆ, ਇਹ ਸਾਰੇ ਹਸਪੀਟਲ ਨੇ ਜਿਹੜੇ ਇਹਦੇ ਨਾਲ ਅਟੈਚ ਕੀਤੇ ਗਏ।
ਤਾਂ ਬਿਲਕੁਲ ਉਹ ਘਰ ਘਰ ਜਾ ਕੇ ਸ਼ੁਰੂਆਤ ਜਿਹੜੀ ਹੈਗੀ ਹੈ ਕੀਤੀ ਜਾ ਰਹੀ ਹੈ। ਇਸ ਵਕਤ ਪਿੰਡ ਮੰਗਵਾਲ ਤੋਂ ਇਹ ਸ਼ੁਰੂਆਤ ਕੀਤੀ ਜਾ ਰਹੀ ਹੈ। ਜਿਸ ਤਰੀਕੇ ਨਾਲ ਮੋਹਾਲੀ ਸੀਐਮ ਮਾਨ ਦੇ ਵੱਲੋਂ ਜਿਹੜਾ ਹੈਗਾ ਇਹਦਾ ਆਗਾਜ਼ ਕੀਤਾ ਗਿਆ, ਪਰ ਹੁਣ ਸੀਐਮ ਦੇ ਜ਼ਿਲ੍ਹੇ ਦੇ ਵਿੱਚ ਖੁਦ ਵਿਧਾਇਕ ਨਰਿੰਦਰ ਕੌਰ ਭਰਾਜ ਲੋਕਾਂ ਦੇ ਘਰ ਘਰ ਪਹੁੰਚ ਰਹੇ ਨੇ। ਘਰ ਘਰ ਜਾ ਕੇ ਜਿਹੜੀਆਂ ਇਹ ਨੋਮੀਨੇਸ਼ਨ ਨੇ ਫਾਈਲ ਕੀਤੇ ਜਾ ਰਹੇ ਨੇ, ਜਿਸ ਤੋਂ ਬਾਅਦ ਹਾਰਡ ਕਾਪੀਜ਼ ਲੋਕਾਂ ਦੇ ਘਰੇ ਪਹੁੰਚਣਗੀਆਂ ਤੇ ਇਹ ਸਿਹਤ ਬੀਮਾ ਯੋਜਨਾ ਦਾ ਜਿਹੜਾ ਫਾਇਦਾ ਹੈਗਾ ਉਹ ਪੰਜਾਬ ਦੇ ਲੋਕਾਂ ਨੂੰ ਮਿਲੂਗਾ, ਜਿਸ ਤਰੀਕੇ ਨਾਲ ਪਾਰਟੀ ਆਪਣਾ ਦਾਅਵਾ ਕਰ ਰਹੀ ਹੈ। Now India Punjabi ਦੇ ਲਈ ਮੈਂ ਚਰਨਜੀਤ ਕੌਸ਼ਲ, ਪਿੰਡ ਮੰਗਵਾਲ, ਸੰਗਰੂਰ ਤੋਂ।